PTN24 ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਦਾ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਭਖਦੇ ਮੁੱਦੇ। ਪ੍ਰੋਗਰਾਮ ਮੰਡੇ ਟੂ ਫਰਾਈਡੇ 8 ਵਜੇ ਤੋਂ 9 ਵਜੇ ਤੱਕ ਹੁੰਦਾ ਜੀ। ਸਟੂਡੀਓ 'ਚ ਕਾਲ ਕਰ ਲਈ 905 867 27 70 ਤੇ ਤੁਸੀਂ ਕਾਲ ਕਰ ਸਕਦੇ ਹੋ। ਲਾਈਵ ਦੇ ਨਾਲ ਨਾਲ ਫੇਸਬੁੱਕ, YouTube ਤੇ ਤੁਸੀਂ ਐਪ ਡਾਊਨਲੋਡ ਕਰਕੇ ਇਸ ਪ੍ਰੋਗਰਾਮ ਦਾ ਆਨੰਦ ਮਾਣ ਸਕਦੇ ਹੋ। ਆਪਣੀ ਲਾਈਨ ਇਸ ਟਾਈਮ ਬਠਿੰਡੇ ਸ਼ਹਿਰ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਣਾ ਨਾਲ ਜੁੜ ਚੁੱਕੀ, ਕਰਦੇ ਨਿੱਘਾ ਸਵਾਗਤ ਜੀ। ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਸੁਣਨ ਦੇਖਣ ਵਾਲਿਆਂ ਨੂੰ ਸਤਿ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਢਿੱਲੋਂ ਸਾਹਿਬ, ਪਹਿਲੀ ਖਬਰ ਬੜੀ ਇੰਪੋਰਟੈਂਟ ਆ। 5 ਮਹੀਨੇ ਤੋਂ ਕਿਸਾਨੀ ਜਿਹੜਾ ਮੋਰਚਾ ਲੱਗਾ ਹੋਇਆ ਦਿੱਲੀ ਹਰਿਆਣੇ ਦੇ ਬਾਰਡਰਾਂ ਤੇ, ਹੁਣ ਹਾਈ ਕੋਰਟ ਨੇ ਕਹਿ ਦਿੱਤਾ ਜੀ ਇੱਕ ਵੀਕ ਦੇ ਵਿੱਚ ਵਿੱਚ ਉਹਨਾਂ ਨੂੰ ਖੋਲ੍ਹ ਦੋ, ਤਾਂ ਨਾਲ ਹੀ ਖਬਰ ਆ ਗਈ ਜੀ ਸੰਯੁਕਤ ਕਿਸਾਨ ਮੋਰਚਾ ਜਿਹੜਾ ਇਹਨਾਂ ਦੋਨਾਂ ਦੋ ਜਥੇਬੰਦੀਆਂ ਤੋਂ ਵੱਖਰਾ ਆ, ਕਿਸਾਨ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਮੁੜ ਅੰਦੋਲਨ ਸ਼ੁਰੂ ਕਰਨ ਦਾ ਉਹਨਾਂ ਨੇ ਐਲਾਨ ਕਰ ਦਿੱਤਾ। ਪਰ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਸ਼ਾਇਦ ਕਿਸੇ ਨੂੰ ਚੰਗਾ ਲੱਗੇ ਜਾਂ ਨਾ ਲੱਗੇ, ਜਿਹੜਾ ਦੋ ਜਥੇਬੰਦੀਆਂ ਨੇ, ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਜਦੋਂ ਲਾਲ ਕਿਲੇ ਤੇ ਜਦੋਂ ਪਿਛਲੀ ਵਾਰੀ ਹੋਇਆ ਸੀ ਤਾਂ ਸਾਰਾ ਤਾਣਾ ਬਾਣਾ ਉਲਝਿਆ, ਜਦੋਂ ਸਾਰਾ ਕੁਝ ਹੀ ਖਤਮ ਹੋ ਚੱਲਿਆ ਸੀਗਾ, ਜੇ ਉਦੋਂ ਟਿਕੈਤ ਸਾਹਿਬ ਨਾ ਉਹ ਹੰਝੂ ਰੋਂਦੇ ਤੇ ਸ਼ਾਇਦ ਇਹ ਮੋਰਚਾ ਉਦੋਂ ਹੀ ਖਤਮ ਹੋ ਜਾਣਾ ਸੀਗਾ ਤੇ ਨਾ ਹੀ ਇਹ ਕਾਲੇ ਕਾਨੂੰਨ ਵਾਪਸ ਹੋਣੇ ਸੀਗੇ। ਉਹ ਚੱਕ ਕੇ ਉਹਨਾਂ ਨੂੰ ਤੇ ਉਹ ਲੈ ਗਏ ਲਾਲ ਕਿਲੇ ਤੋਂ, ਉੱਥੋਂ ਸਾਰਾ ਤਾਣਾ ਬਾਣਾ ਖਿੱਲਰ ਗਿਆ, ਸਾਰਾ ਕੁਝ ਵਿਗੜ ਗਿਆ। ਹੁਣ ਜਦੋਂ ਵੋਟਾਂ ਦੇ ਵਿੱਚ 3-4 ਮਹੀਨੇ ਰਹਿ ਗਏ, ਸਾਰਿਆਂ ਨੂੰ ਪਤਾ ਹੁੰਦਾ ਕੋਡ ਆਫ ਕੰਡਕਟ ਲੱਗ ਜਾਣਾ, ਹੁਣ ਕੱਖ ਨਹੀਂ ਹੋਣਾ। ਇਹ ਮੋਰਚਾ ਲਾਉਣ ਦਾ ਮਤਲਬ ਕੀ ਆ ਜਿਹੜਾ ਹਰਿਆਣੇ ਦੇ ਬਾਰਡਰ ਤੇ ਜਾ ਕੇ? ਇਹ ਲੱਗਦਾ ਨਹੀਂ ਸਿੱਧੇ ਜਾਂ ਅਸਿੱਧੇ ਢੰਗ ਦੇ ਨਾਲ ਜਿਹੜਾ ਇਹਨਾਂ ਨੇ, ਜਿਹੜੇ ਦੋ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਮਦਦ ਕੀਤੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਵੋਟ ਬੈਂਕ ਵਧਣਾ ਇਹ ਸਵਾਲਾਂ ਦੇ ਘੇਰੇ ਦੇ ਵਿੱਚ ਆ, ਕਿਉਂਕਿ ਇਹਨਾਂ ਨੇ ਲੋਕਾਂ ਨੂੰ ਉਕਸਾਇਆ, ਲੋਕਾਂ ਨੇ ਵਿਰੋਧ ਕੀਤਾ, ਪਿੰਡਾਂ ਦੇ ਵਿੱਚ ਵਿਰੋਧ ਕੀਤਾ, ਪਿੰਡਾਂ 'ਚ ਕਿਸਾਨਾਂ ਨੇ ਵਿਰੋਧ ਕੀਤਾ ਤੇ ਸ਼ਹਿਰਾਂ ਦੇ ਵਿੱਚ ਜਿਹੜੀ ਹਿੰਦੂ ਵੋਟ ਆ ਉਹ ਇਹਨਾਂ ਨੂੰ ਪੈ ਗਈ, ਜਿਹੜੀ ਸ਼ਡਿਊਲ ਕਾਸਟ ਵੋਟ ਆ ਉਹ ਵੀ ਵੱਧ ਇਹਨਾਂ ਨੂੰ ਪਈ ਆ, ਜਿਹੜੀ ਹਿੰਦੂ ਵੋਟ ਆ ਉਹ ਪੋਲਰਾਈਜ਼ ਕਰਕੇ ਇਹਨਾਂ ਨੇ ਲੋਕਾਂ ਨੂੰ ਤੰਗ ਹੀ ਇੰਨਾ ਕਰ ਦਿੱਤਾ, ਜਾਣੀ ਕਿ ਉਹ ਲੋਕ ਜਿਹੜੇ ਵੰਡੇ ਗਏ। ਅੱਜ ਤੱਕ ਪੰਜਾਬ ਦੇ ਲੋਕ ਵੰਡੇ ਨਹੀਂ ਗਏ, ਪਰ ਇਹਨਾਂ ਨੇ ਵੰਡ ਦਿੱਤਾ ਸਿੱਧੇ ਜਾਂ ਅਸਿੱਧੇ ਢੰਗ ਦੇ ਨਾਲ। ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕੀਤੀ ਹੈ। ਲੱਗਦਾ ਤਾਂ ਨਹੀਂ ਅੰਦਰ ਖਾਤੇ ਢਿੱਲੋਂ ਸਾਹਿਬ ਇਹਨਾਂ ਦੀ ਸੰਧੀ ਹੋਈ ਹੋਵੇ? ਇਹ ਵੀ ਵਿਚਾਰ ਅਧੀਨ ਆ, ਇਹਦੇ ਤੇ ਕੋਈ ਟਿੱਪਣੀ ਕਰਨੀ ਚਾਹੋ ਦੱਸਿਓ ਜ਼ਰੂਰ ਜੀ।
ਦੇਖੋ, ਗੱਲ ਇਹ ਹੈ ਵੀ ਜੇ ਆਪਾਂ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰਦੇ ਹਾਂ, ਕਿਸਾਨ ਅੰਦੋਲਨ ਦੀ ਗੱਲ ਕਰਦੇ ਹਾਂ, ਐਜੀਟੇਸ਼ਨ ਦੀ ਗੱਲ ਕਰਦੇ ਹਾਂ, ਭਾਰਤ ਦੇ ਵਿੱਚ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ ਵੀ ਆਪਣੀਆਂ ਆਪੋ ਆਪਣੀਆਂ ਜਥੇਬੰਦੀਆਂ ਬਣਾਈਆਂ ਵੀ ਨੇ।
ਜੀ,
ਲੇਕਿਨ ਇੱਕ ਗੱਲ ਆਪਾਂ ਨੂੰ ਨੋਟ ਕਰਨੀ ਹੀ ਪੈਣੀ ਹੈ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਵੀ ਜਥੇਬੰਦੀਆਂ ਜਿਹੜੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਪਾੜਿਆਂ ਦੀਆਂ, ਟ੍ਰੇਡ ਯੂਨੀਅਨਾਂ ਵਗੈਰਾ ਬਣਾਈਆਂ ਹੋਈਆਂ, ਉਹ ਠੀਕ ਹੈ ਕਿ ਪੋਲੀਟੀਕਲ ਪਾਰਟੀ ਦੀ ਲਾਈਨ ਨੂੰ ਟੋ ਕਰਦੀਆਂ, ਲੇਕਿਨ ਆਪਣੀ ਸਰਵਾਈਵਲ ਲਈ, ਆਪਣੇ ਆਪ ਨੂੰ ਜਿਉਂਦਾ ਰੱਖਣ ਲਈ ਉਹਨਾਂ ਨੂੰ ਗਾਹੇ ਵਗਾਹੇ ਉਹਨਾਂ ਲੋਕਾਂ ਦੇ ਲਈ ਕੁਝ ਨਾ ਕੁਝ ਜਦੋਜਹਿਦ ਵੀ ਕਰਨੀ ਪੈਂਦੀ ਹੈ ਜਿਨ੍ਹਾਂ ਦੇ ਉਹ ਆਪਣੇ ਆਪ ਨੂੰ ਨੁਮਾਇੰਦੇ ਕਹਿੰਦੇ ਹੈ।
ਜੀ।
ਮੈਂ ਮਿਸਾਲ ਦੇਵਾਂਗਾ ਕਿ ਤੁਸੀਂ ਦੇਖੋ, ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਇਹਦਾ ਇੱਕ ਪੋਲੀਟੀਕਲ ਵਿੰਗ ਹੈ ਜਿਹਨੂੰ ਕਹਿੰਦੇ BMS, ਭਾਰਤੀ ਮਜ਼ਦੂਰ ਸੰਘ।
ਜੀ।
ਇਹ ਭਾਰਤੀ ਮਜ਼ਦੂਰ ਸੰਘ ਹੈ ਤਾਂ ਇਹਨਾਂ ਨਾਲ ਖਲੋਤਾ, ਲੇਕਿਨ ਜਦੋਂ ਮਜ਼ਦੂਰਾਂ ਦੀ ਕੋਈ ਐਜੀਟੇਸ਼ਨ ਚੱਲਦੀ ਹੈ, ਕੋਈ ਅੰਦੋਲਨ ਚੱਲਦਾ ਨੈਸ਼ਨਲ ਲੈਵਲ ਦੇ ਉੱਤੇ, ਤਾਂ ਉਸ ਵੇਲੇ ਜਥੇਬੰਦੀ ਜਿਹੜੀ ਹੈਗੀ ਬਾਕੀ ਜਥੇਬੰਦੀਆਂ ਦੇ ਨਾਲ ਮਿਲ ਕੇ ਲੜਦੀ ਹੈ।
ਜੀ।
ਗਾਹੇ ਬਗਾਹੇ ਉਹ ਆਪਣੀ ਜਿਹੜੀ ਸਰਕਾਰ ਨੂੰ ਮੈਮੋਰੰਡਮ ਵੀ ਦਿੰਦੇ ਹੈ। ਕਹਿੰਦੇ ਉਹ ਇਹ ਹੈ ਕਿ ਸਾਡੀਆਂ ਮੰਗਾਂ ਮੰਨੋ, ਨਾਲ ਉਹਨਾਂ ਦੀ ਮਨਸ਼ਾ ਇਹ ਹੁੰਦੀ ਹੈ ਕਿ ਜੇ ਆਪਾਂ ਥੋੜ੍ਹੀ ਬਹੁਤੀ ਰਿਆਇਤ ਦੇ ਦੇਵਾਂਗੇ ਤਾਂ ਇਹਦੇ ਨਾਲ ਵਰਕਿੰਗ ਕਲਾਸ ਸਾਡੇ ਨਾਲ ਲੱਗੂਗੀ, ਸਾਡੀ ਵਿਚਾਰਧਾਰਾ ਨੂੰ ਟੋ ਕਰੂਗੀ, ਸਾਡੀ ਮਦਦ ਕਰੂਗੀ।
ਜੀ।
ਇਹ ਉਹਨਾਂ ਦਾ ਮਕਸਦ ਹੁੰਦਾ ਹੈ। ਸੋ ਜਿਹੜੀਆਂ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ, ਆਪਾਂ ਇਹ ਕਿਸਾਨ ਜਥੇਬੰਦੀਆਂ, ਇਹਨਾਂ ਦਾ ਜੇ ਆਪਾਂ ਖਾਸਾ ਦੇਖੀਏ, ਇੰਟਰਸਟ ਆਪੋ ਆਪਣਾ ਹੁੰਦਾ, ਲੇਕਿਨ ਖਾਸਾ ਇਹ ਹੁੰਦਾ ਕਿ ਜੀ ਅਸੀਂ ਕਿਸਾਨਾਂ ਦੀ ਖਾਤਰ ਕੁਝ ਕਰਨਾ ਹੈ। ਪੰਜਾਬ ਨੇ ਇੱਕ ਨਵਾਂ ਜਿਹੜਾ ਹੈਗਾ ਤਜਰਬਾ ਕੀਤਾ ਹੈ ਇਹ ਪਿਛਲੇ ਕਿਸਾਨ ਅੰਦੋਲਨ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ, ਇਹ ਕਿਸਾਨ ਜਥੇਬੰਦੀਆਂ ਵੱਖ-ਵੱਖ ਧਿਰਾਂ ਨਾਲ ਜੁੜੀਆਂ ਹੋਈਆਂ, ਅਕਾਲੀ ਦਲ ਨਾਲ ਵੀ ਜੁੜੀ ਹੋਈ ਹੈ, ਜਿਹਨੂੰ ਆਪਾਂ ਅਕਾਲੀ ਦਲ ਦਾ ਕਿਸਾਨ ਮੋਰਚਾ ਵੀ ਹੈਗਾ, ਕਾਮਰੇਡਾਂ ਦੇ ਵੀ ਹੈਗੇ ਹੈ, ਭਾਰਤੀ ਜਨਤਾ ਪਾਰਟੀ ਹੈ, ਸਾਰੀਆਂ ਪਾਰਟੀਆਂ ਦੇ ਹੈਗੇ ਹੈ।
ਜੀ। ਜੀ।
ਤਾਂ ਫਿਰ ਜਦੋਂ ਇਹ ਤਿੰਨ ਕਾਲੇ ਕਾਨੂੰਨ ਆਏ ਆ, ਉਹਨਾਂ ਕਾਲੇ ਕਾਨੂੰਨਾਂ ਵੇਲੇ ਪੰਜਾਬ ਦੀਆਂ 32 ਜਥੇਬੰਦੀਆਂ ਇਕੱਠੀਆਂ ਹੋਈਆਂ ਔਰ ਇਹਨਾਂ 32 ਜਥੇਬੰਦੀਆਂ ਨੇ ਬੈਠ ਕੇ ਇੱਕ ਵਿਧਾਨ ਵਾਂਗੂ ਵਿਧਾਨ ਬਣਾਇਆ ਆਪਦਾ ਕਿ ਜਿਹੜਾ ਫੈਸਲਾ ਕਰਨਾ ਹੈ, ਕਰਨਾ ਸਾਰਿਆਂ ਨੇ ਮਿਲ ਕੇ ਹੈ, ਚਾਹੇ ਕੋਈ ਜਥੇਬੰਦੀ ਵੱਡੀ ਹੈ ਤੇ ਚਾਹੇ ਕੋਈ ਛੋਟੀ ਹੈ, ਹੱਕ ਸਭ ਦੇ ਇੱਕੋ ਇੱਕ ਹੈ।
ਜੀ।
ਔਰ ਅੰਦਰ ਬਹਿਸ ਹੋਊਗੀ, ਵੋਟਾਂ ਪੈਣਗੀਆਂ, ਵੋਟਾਂ ਪੈਣ ਤੋਂ ਬਾਅਦ ਜਿਹਦੇ ਹੱਕ ਵਿੱਚ ਫੈਸਲਾ ਹੋ ਗਿਆ ਉਸ ਲਾਈਨ ਨੂੰ ਬਾਕੀ ਟੋ ਕਰਨਗੇ ਤੇ ਫਿਰ ਆਪਾਂ ਇਕੱਠੇ ਮਿਲ ਕੇ ਸਾਰੇ ਚੋਣ ਲੜਾਂਗੇ ਤੇ ਬਾਹਰ ਜਾ ਕੇ ਦੱਸਣਾ ਨਹੀਂ ਕਿ ਅਸੀਂ ਅੱਡੋ ਅੱਡਾ।
ਜੀ।
ਜੇ ਕੋਈ ਬੰਦਾ ਉਲੰਘਣਾ ਕਰਦਾ ਸੀ ਡਿਸਪਲਿਨ ਦੀ, ਤਾਂ ਫਿਰ ਉਹਨੂੰ ਜਿਹੜਾ ਸੈਂਸਰ ਵੀ ਕਰ ਦਿੱਤਾ ਜਾਂਦਾ ਸੀ, ਉਹਨੂੰ ਸਸਪੈਂਡ ਕਰ ਦਿੱਤਾ ਜਾਂਦਾ ਸੀ। ਅਸੀਂ ਦੇਖਿਆ ਵੀ ਸੁਰਜੀਤ ਸਿੰਘ ਫੂਲ ਹੋਵੇ, ਚੜੂਨੀ ਸਾਹਿਬ ਹੋਣ, ਇਹਨਾਂ ਨੂੰ ਸਸਪੈਂਡ ਵੀ ਕਰਦੇ ਰਹੇ ਹੈ ਔਰ ਇਹ ਖਿੜੇ ਮੱਥੇ ਮੰਨਦੇ ਰਹੇ ਹੈ।
ਜੀ।
ਪਰ ਇਹ ਹੈ ਜੀ ਕੁੱਲ ਮਿਲਾ ਕੇ ਦੇਖੀਏ ਤਾਂ ਉਹ ਅੰਦੋਲਨ ਜਿਹੜਾ ਉਹ ਇਕਮੁੱਠ ਸੀ ਤੇ ਉਸ ਅੰਦੋਲਨ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਹਿੰਦੇ ਹੁੰਦੇ ਸੀ ਕਿ 56 ਇੰਚ ਦੀ ਛਾਤੀ ਹੈ ਤੇ ਇਹ ਤਾਂ ਬੰਦਾ ਝੁਕਦਾ ਨਹੀਂ, ਉਹਨੂੰ ਝੁਕਣ ਲਈ ਮਜਬੂਰ ਕਰਤਾ ਸੀ। ਇਹ ਤੱਥ ਹੈ।
ਜੀ।
ਪਰ ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦਾ ਕਿ ਜਿਹੜੇ ਲੋਕਾਂ ਨੇ ਐਜੀਟੇਸ਼ਨਾਂ ਦੇ ਵਿੱਚ ਭਾਗ ਲਿਆ, ਅਸੀਂ ਲੈਂਦੇ ਰਹੇ ਹਾਂ, ਸਟੂਡੈਂਟ ਮੂਵਮੈਂਟ ਤੋਂ ਲੈ ਕੇ ਵੱਖ-ਵੱਖ ਜਥੇਬੰਦੀਆਂ ਨੂੰ ਨੇੜੇ ਹੋ ਕੇ ਤੱਕਦੇ ਰਹੇ ਹਾਂ, ਕਿਸੇ ਨਾ ਕਿਸੇ ਰੂਪ ਦੇ ਵਿੱਚ ਹਿੱਸੇਦਾਰ ਰਹੇ ਹਾਂ। ਸਾਡੇ ਬਹੁਤ ਸਾਰੇ ਕਾਲਰ ਜਿਹੜੇ ਹੈਗੇ ਉਹ ਵੀ ਇਸੇ ਤਰ੍ਹਾਂ ਹਿੱਸੇਦਾਰ ਰਹੇ ਹੈ।
ਜੀ।
ਜਦੋਂ ਬੰਦਾ ਕੋਈ ਕੰਮ ਕਰਦਾ ਨਾ, ਉਹਨੂੰ ਇਹ ਲੱਗਦਾ ਹੁੰਦਾ ਕਿ ਮੈਂ ਕੰਮ ਸਹੀ ਕਰਦਾ, ਮੈਂ ਠੀਕ ਕਰਦਾ।
ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹੜਾ ਇਹ ਕੰਮ ਹੋ ਰਿਹਾ, ਕਈ ਵਾਰੀ ਤੁਸੀਂ ਜੇ ਇਹਨੂੰ ਡੂੰਘਾਈ ਨਾਲ ਇਹ ਤੇ ਵਿਚਾਰ ਨਾ ਕਰੋਗੇ ਤਾਂ ਇਹ ਕੰਮ ਤੁਹਾਡੇ ਲੱਗਦਾ ਤੁਸੀਂ ਠੀਕ ਕਰ ਰਹੇ ਹੋ ਤੇ ਠੀਕ ਨਹੀਂ ਕਰ ਰਹੇ, ਇਹ ਪੁੱਠਾ ਵੀ ਪੈ ਰਿਹਾ। ਇਹ ਤੁਹਾਡੇ ਵੀ ਯਾਦ ਹੋਣਾ, ਸਾਡੇ ਕਾਲਰਾਂ ਦੇ ਵੀ ਯਾਦ ਹੋਣਾ, ਇਹਨਾਂ ਹੀ ਕਾਲਮਾਂ ਦੇ ਵਿੱਚ ਜਾਂ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਅੰਦੋਲਨ ਵੇਲੇ ਗੱਲ ਕਰਦੇ ਰਹੇ ਹਾਂ, ਆਪ ਇਲੈਕਸ਼ਨ ਵੇਲੇ ਗੱਲ ਕਰਦੇ ਰਹੇ, ਉਧਰੋਂ ਅੰਦੋਲਨ ਚੱਲਦਾ ਹੁੰਦਾ ਸੀ ਕਿ ਕਿਵੇਂ ਨਾ ਕਿਵੇਂ ਇਉਂ ਲੱਗਦਾ ਹੈ ਕਿਤੇ ਇਹਨਾਂ ਦੀ ਐਜੀਟੇਸ਼ਨ ਭਾਰਤੀ ਜਨਤਾ ਪਾਰਟੀ ਨੂੰ ਰਾਸ ਤਾਂ ਨਹੀਂ ਆ ਰਹੀ।
ਜੀ।
ਔਰ ਭਾਰਤੀ ਜਨਤਾ ਪਾਰਟੀ ਨੂੰ ਰਾਸ ਆਈ ਹੈ ਚੰਦੀ ਸਾਹਿਬ, ਕਿਵੇਂ ਆਈ ਹੈ?
ਜੀ।
ਇਹ ਠੀਕ ਹੈ ਕਿ ਸੀਟ ਉਹਨਾਂ ਨੂੰ ਇੱਕ ਵੀ ਨਹੀਂ ਆਈ, ਪੰਜਾਬ ਦੇ ਵਿੱਚ ਪਿੰਡਾਂ 'ਚ ਉਹਨਾਂ ਨੂੰ ਵੜਨ ਨਹੀਂ ਦਿੱਤਾ, ਪਰ ਹੈਰਾਨੀ ਇਸ ਗੱਲ ਦੀ ਹੈ ਕਿ ਉਸੇ ਭਾਰਤੀ ਜਨਤਾ ਪਾਰਟੀ ਨੂੰ ਅਕਾਲੀ ਦਲ ਨਾਲੋਂ ਵੋਟ ਪਰਸੈਂਟੇਜ ਵੱਧ ਪੈ ਗਈ।
ਜੀ।
ਅਕਾਲੀ ਦਲ 13% ਤੇ ਫਿਰਦਾ, ਉਹ 18.5% ਤੇ ਚਲੀ ਗਈ। ਔਰ ਉਹਨਾਂ ਦੇ ਹੌਲ ਹੋ ਗਏ ਕਿ ਉਹ ਕਹਿੰਦੇ ਅਸੀਂ ਕੁਝ ਕਰ ਸਕਦੇ। ਇਹਦੇ ਤੇ ਤਾਂ ਮੇਰੀ ਟਿੱਪਣੀ ਐਨੀ ਹੈ, ਮੈਂ ਕਹੂੰਗਾ ਕਿ ਇਹ ਨਹੀਂ ਕਿ ਜਾਣਬੁੱਝ ਕੇ ਉਹਨਾਂ ਦੇ ਹੱਥਾਂ ਦੇ ਵਿੱਚ ਖੇਡੇ, ਕਿਸੇ ਨਾ ਕਿਸੇ ਤਰੀਕੇ ਇਹਨਾਂ ਦੇ ਐਕਸ਼ਨ ਜਿਹੜੇ ਹੈਗੇ ਆ ਉਹ ਸਰਕਾਰ ਦੇ ਪੱਖ ਵਿੱਚ ਗਏ ਆ, ਭਾਰਤੀ ਜਨਤਾ ਪਾਰਟੀ ਦੇ ਪੱਖ ਵਿੱਚ ਗਏ।
ਜੀ।
ਇਹਦੇ ਤੇ ਸੋਚ ਵਿਚਾਰ ਕਰਨੀ ਚਾਹੀਦੀ ਸੀ।
ਜੀ।
ਉਦੋਂ ਵੀ ਕੁਝ ਲੋਕਾਂ ਨੇ, ਜਿਹੜੇ ਸਿਆਣੇ ਬੰਦੇ ਸੀ, ਜਿਹੜੇ ਵਿਦਵਾਨ ਸੀ, ਉਹਨਾਂ ਨੇ ਗਾਈਡ ਕੀਤਾ ਸੀ ਇਹਨਾਂ ਨੂੰ, ਬੇਨਤੀਆਂ ਵੀ ਕੀਤੀਆਂ ਸੀ ਕਿ ਭਾਈ ਜਦੋਂ ਕੋਡ ਆਫ ਕੰਡਕਟ ਲੱਗ ਚੁੱਕਿਆ ਹੈ, ਸਰਕਾਰ ਤੁਹਾਡੀ ਕੋਈ ਮੰਗ ਪ੍ਰਵਾਨ ਨਹੀਂ ਕਰ ਸਕਦੀ, ਤੁਸੀਂ ਕਾਹਦੀ ਖਾਤਰ ਅੰਦੋਲਨ ਕਰੀ ਬੈਠੇ ਹੋ, ਕਿਉਂ ਸ਼ੁਭਕਰਨ ਮਰਦਾ, ਆਪਾਂ ਨੂੰ ਲੋੜ ਹੀ ਨਹੀਂ ਸੀ ਕਰਨੀ।
ਜੀ।
ਪਰ ਇਹ ਕਹਿੰਦੇ ਨਹੀਂ ਜੀ ਅਸੀਂ ਤਾਂ ਦਿੱਲੀ ਨੂੰ ਜਾਣਾ ਹੈ।
ਜੀ।
ਲਓ ਜੀ ਹੁਣ ਵੀ ਉਹ ਦਿੱਲੀ ਨੂੰ ਜਾਣ ਵਾਲੀ ਗੱਲ ਹੋ ਗਈ। ਫਿਰ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਹੁੰਦੀਆਂ, ਭਗਵੰਤ ਮਾਨ ਜੀ ਆ ਕੇ ਕਹਿੰਦੇ, ਇੱਕ ਮੁੱਖ ਮੰਤਰੀ ਕਹਿੰਦਾ ਮੈਂ ਤਾਂ ਵਿਚੋਲਗਿਰੀ ਕਰਨ ਵਾਸਤੇ ਆਇਆ, ਤੇ ਬਾਅਦ ਦੇ ਵਿੱਚ ਉਹ ਮੁੱਖ ਮੰਤਰੀ ਤੁਹਾਡੀ ਗੱਲ ਵੀ ਨਹੀਂ ਸੁਣਦਾ।
ਜੀ।
ਹੁਣ ਸ਼ੁਭਕਰਨ ਦੇ ਪਰਿਵਾਰ ਨੂੰ ਜਦੋਂ ਉਹਦੀ ਭੈਣ ਨੂੰ ਇੱਕ ਨੌਕਰੀ ਦਾ ਨਿਯੁਕਤੀ ਪੱਤਰ ਤੇ 1 ਕਰੋੜ ਰੁਪਏ ਦੀ ਮਦਦ ਦਿੱਤੀ ਹੈ, ਤੇ ਮਾਨ ਸਾਹਿਬ ਕਹਿੰਦੇ ਜੀ ਹੁਣ ਆਪਾਂ ਫਿਰ ਅੰਦੋਲਨ ਵੀ ਖਤਮ ਕਰ ਦਈਏ, ਤੇ ਡੱਲੇਵਾਲ ਸਾਹਿਬ ਫਿਰ ਨਾਲ ਦੀ ਨਾਲ ਹੀ ਕਹਿੰਦੇ ਜੀ ਫਿਰ ਤੁਸੀਂ ਗੱਲ ਕਰੋ, ਸਾਡੀ ਕੇਂਦਰ ਨਾਲ ਗੱਲ ਕਰਵਾਓ।
ਜੀ।
ਇਹ ਜਿਹੜੀਆਂ ਇਸ ਕਿਸਮ ਦੀਆਂ ਗੱਲਾਂ ਇਹ ਹੁੰਦੀਆਂ। ਚਲੋ ਹੁਣ ਆਪਾਂ ਆਈਏ ਦੂਜੇ ਮਾਮਲੇ ਤੇ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਹੈ ਜੀ ਦਿੱਲੀ, ਜਨਰਲ ਬਾਡੀ ਦੀ ਮੀਟਿੰਗ ਹੋਈ ਹੈ, ਸਾਰੇ ਭਾਰਤ ਚੋਂ ਲੋਕ ਆਏ ਹੈ।
ਜੀ।
ਉਹਨਾਂ ਨੇ ਪਹਿਲੀ ਗੱਲ ਤਾਂ ਜੀ, ਸਭ ਤੋਂ ਪਹਿਲੀ ਗੱਲ ਉਹਨਾਂ ਨੇ ਕੀਤੀ ਹੈ, ਉਹਨਾਂ ਨੇ ਦੇਸ਼ ਭਰ ਦੇ ਕਿਸਾਨਾਂ ਨੂੰ ਇੱਕ ਵਧਾਈ ਦਿੱਤੀ ਹੈ ਕਿ ਭਾਈ ਤੁਸੀਂ ਬਹੁਤ ਵਧੀਆ ਕੀਤਾ, ਕਾਰਪੋਰੇਟ ਪੱਖੀ ਜਿਹੜੀ ਜਥੇਬੰਦੀ ਹੈ ਜਾਂ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਤੁਸੀਂ ਸਬਕ ਸਿਖਾਇਆ ਹੈ।
ਜੀ।
ਨਰਿੰਦਰ ਮੋਦੀ ਸਾਹਿਬ 400 ਤੋਂ ਪਾਰ ਦੀ ਗੱਲ ਕਰਦੇ ਹੁੰਦੇ ਸੀ ਤੇ ਪਿਛਲੇ 10 ਸਾਲਾਂ ਤੋਂ ਉਹ ਦੇਸ਼ ਦੇ ਵਿੱਚ ਰਾਜ ਭਾਗ ਦੇ ਉੱਤੇ ਬਰਕਰਾਰ ਹੈ। ਉਹ ਕਹਿੰਦੇ ਸੀ 400 ਤੋਂ ਪਾਰ ਹੈ, ਲੇਕਿਨ ਕਿਸਾਨਾਂ ਨੇ ਜਿਹੜਾ ਉਹਨਾਂ ਨੂੰ ਸਬਕ ਸਿਖਾਇਆ ਵਾ, ਸੀਟਾਂ ਉਹਨਾਂ ਦੀਆਂ 63 ਘਟ ਗਈਆਂ ਤੇ ਇਸ ਵੇਲੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹਦੇ ਕੋਲੇ ਸਪਸ਼ਟ ਬਹੁਮਤ ਨਹੀਂ, ਜੇ ਕਹੀਏ ਆਪਾਂ ਉਹ ਜੇ ਰਾਜ ਭਾਗ ਕਰਦੀ ਹੈ ਤਾਂ ਉਹ ਦੂਜਿਆਂ ਦੇ ਸਿਰ ਤੇ ਕਰਦੀ ਹੈ।
ਜੀ। ਜੀ। ਬਿਲਕੁਲ।
ਚੰਦੀ ਸਾਹਿਬ ਆਪਾਂ ਜਾਣਦੇ ਹਾਂ ਕਿ ਉਹਨਾਂ ਨੇ ਉਸ ਵੇਲੇ ਜਿਹੜੀ ਹੈਗੀ ਹੈ ਉਹ ਤੋਂ ਪਹਿਲਾਂ ਵੀ ਇੱਕ ਉਹਨਾਂ ਨੇ ਸਲੋਗਨ ਦਿੱਤਾ ਸੀ, ਨਾਅਰਾ ਦਿੱਤਾ ਸੀ ਕਿ ਜਿਹੜੀ ਹੈਗੀ ਵੋਟ ਦੀ ਚੋਟ ਕੀਤੀ ਜਾਵੇ।
ਜੀ।
ਹੁਣ ਤੁਸੀਂ ਦੇਖੋ ਕਿ ਵੋਟ ਦੀ ਚੋਟ ਨੇ ਕਿੱਥੇ ਕਿੱਥੇ ਅਸਰ ਪਾਇਆ। ਪੰਜਾਬ ਹੋਵੇ, ਹਰਿਆਣਾ ਹੋਵੇ, ਉੱਤਰ ਪ੍ਰਦੇਸ਼, ਰਾਜਸਥਾਨ, ਮਹਾਰਾਸ਼ਟਰ, ਇਹਨਾਂ ਸੂਬਿਆਂ ਦੀਆਂ 38 ਸੀਟਾਂ ਉਹ ਹੈ ਜਿਹੜੀਆਂ ਦਿਹਾਤਾਂ 'ਚ ਪੈਂਦੀਆਂ, ਮਤਲਬ ਜਿਹਨੂੰ ਆਪਾਂ ਨੂੰ ਕਹਿ ਦਈਏ ਪਿੰਡਾਂ ਵਾਲੀਆਂ ਸੀਟਾਂ।
ਹੂੰ ਹੂੰ ਜੀ।
ਇਹਨਾਂ ਦੇ ਵਿੱਚ ਜੇ ਤੁਸੀਂ ਦੇਖੋ ਤਾਂ ਭਾਰਤੀ ਜਨਤਾ ਪਾਰਟੀ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ।
ਜੀ।
ਮੇਰੇ ਕੋਲੇ ਜਿਹੜੀ ਇਨਫੋਰਮੇਸ਼ਨ ਹੈ ਉਹਦੇ 'ਚ ਮੈਂ ਦੇਖਦਾ ਲਖੀਮਪੁਰ
ਹੂੰ ਹੂੰ
ਖੀਰੀ ਜਿੱਥੇ ਕਿਸਾਨਾਂ ਨੂੰ ਦਰੜਿਆ ਸੀ, ਉੱਥੇ ਤੁਸੀਂ ਦੇਖੋ ਵੀ ਉਹ ਅਜੇ ਮਿਸ਼ਰਾ ਟੈਨੀ, ਉਹ ਜਿਹੜਾ ਜਿਹਨੂੰ ਕਹਿੰਦੇ ਕਿ ਕਿਸਾਨ ਉਹਨੂੰ ਕਸਾਈ ਕਹਿੰਦੇ ਸੀ ਵੀ ਇਹ ਕਿਸਾਨਾਂ ਦਾ ਕਸਾਈ ਆ, ਉਹ ਹਾਰ ਗਿਆ।
ਜੀ। ਹੂੰ ਹੂੰ
ਖੇਤੀਬਾੜੀ ਮੰਤਰੀ ਅਰਜੁਨ ਮੁੰਡਾ, ਉਹ ਵੀ ਹਾਰ ਗਿਆ ਜੀ। ਖੁੰਟੀ ਝਾਰਖੰਡ ਤੋਂ ਜਿਹੜਾ ਹੈਗਾ ਕਿਸਾਨਾਂ ਦੇ ਪ੍ਰਭਾਵ, ਜਿਹੜਾ ਪ੍ਰਭਾਵ ਆ ਉਹਨੂੰ ਇਹ ਪ੍ਰਗਟ ਕਰਦਾ ਹੈ।
ਹੂੰ ਹੂੰ
159 ਜਿਹੜੇ ਹੈਗੇ ਪੇਂਡੂ ਜਿਹੜੇ ਦਬਦਬੇ ਵਾਲੇ ਹਲਕਿਆਂ ਦੇ ਵਿੱਚ ਭਾਜਪਾ ਜਿਹੜੀ ਹੈ ਹਾਰੀ ਹੈ।
ਹੂੰ ਹੂੰ
ਰੋਜੀ ਰੋਟੀ ਦੇ ਮੁੱਦਿਆਂ ਤੇ ਆਧਾਰਿਤ ਜਿਹੜਾ ਸੰਘਰਸ਼ ਹੈ ਤੇ ਇਹਦੀ ਜਿਹੜੀ ਨਿਰੰਤਰਤਾ ਤੇ ਤੀਬਰਤਾ ਹੈ, ਇਹਨੇ ਜਿਹੜਾ ਹੈਗਾ ਲੋਕਾਂ ਦੇ ਵੱਡੇ ਹਿੱਸਿਆਂ ਨੂੰ ਪ੍ਰਭਾਵਿਤ ਕੀਤਾ, ਉਹਨਾਂ ਦੇ ਵਿੱਚ ਵਿਸ਼ਵਾਸ ਭਰਿਆ।
ਹੂੰ ਹੂੰ
ਔਰ ਜੇ ਆਪਾਂ ਇਹ ਕਹੀਏ ਤਾਂ ਮੇਰੇ ਖਿਆਲ ਮੁਤਾਬਕ ਕਿਸੇ ਹੱਦ ਤੱਕ ਇਹਨਾਂ ਦੇ ਅੰਦੋਲਨ ਨੇ ਮੀਡੀਆ ਨੂੰ ਵੀ ਪ੍ਰਭਾਵਿਤ ਕੀਤਾ ਹੈ।
ਜੀ।
ਔਰ ਜਿਹੜਾ ਇੰਡੀਆ ਬਣਿਆ, ਜਦੋਂ ਇਹ ਕਹਿੰਦੇ ਸੀ ਵੋਟ ਦੀ ਚੋਟ ਜਿਹੜੇ ਕਾਰਪੋਰੇਟਰਾਂ ਦੇ ਪੱਖੀ ਹੈ ਉਹਨਾਂ ਨੂੰ ਸਬਕ ਸਿਖਾਉਣ ਲਈ ਸਾਰੇ ਇਕਮੱਠ ਹੋ ਜਾਓ, ਤੇ ਮੇਰੇ ਖਿਆਲ ਮੁਤਾਬਕ ਜਿਹੜਾ ਇੰਡੀਆ ਬਣਿਆ, ਇਹ ਇੰਡੀਆ ਵੀ ਉਹਦੇ ਵਿੱਚ ਵੀ ਬਣਿਆ ਹੋਇਆ ਹੈ।
ਹੂੰ ਹੂੰ ਜੀ।
ਹੁਣ ਇਹਨਾਂ ਨੇ ਕੀਤੀ ਅਗਲੀ ਗੱਲ ਕਿ ਜੀ ਹੁਣ ਅਸੀਂ ਆਪਣੇ ਅੰਦੋਲਨ ਨੂੰ ਦੁਬਾਰਾ ਫੇਰ ਤਿੱਖਾ ਕਰਨਾ ਹੈ। ਇਹ ਅੰਦੋਲਨ ਨੂੰ ਉਵੇਂ ਨਹੀਂ ਤਿੱਖਾ ਕਰਨ ਵਾਲੀ ਗੱਲ ਆ ਵੀ ਹਿਬੜ ਹਿਬੜ ਕਰੋ ਤੇ ਦਿੱਲੀ ਨੂੰ ਚੱਲ ਪਓ।
ਹੂੰ ਹੂੰ
ਬੜੇ ਸਿਸਟਮੈਟਿਕਲੀ ਢੰਗ ਦੇ ਨਾਲ ਇਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਕਿ ਕੀ ਕਰਨਾ ਚਾਹੀਦਾ ਹੈ।
ਜੀ।
ਇਹਨਾਂ ਨੇ ਫੈਸਲਾ ਕੀਤਾ ਕਿ ਭਾਰਤ ਭਰ ਦੇ ਜਿੰਨੇ ਪਾਰਲੀਮੈਂਟ ਦੇ ਮੈਂਬਰ ਆ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੂੰ ਮੈਮੋਰੰਡਮ ਦਿੱਤੇ ਜਾਣਗੇ, ਮੰਗ ਪੱਤਰ ਦਿੱਤੇ ਜਾਣਗੇ।
ਜੀ।
ਫਿਰ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ ਜਾਂ ਆਗੂਆਂ ਨੂੰ ਮਿਲਿਆ ਜਾਊਗਾ।
ਹੂੰ ਹੂੰ
ਜਦੋਂ ਵਿਰੋਧੀ ਧਿਰ ਦੇ ਆਗੂ ਦੀ ਗੱਲ ਕਰਦੇ ਆ ਤੇ ਉਹਦੇ ਵਿੱਚ ਰਾਹੁਲ ਗਾਂਧੀ ਦਾ ਨਾਂ ਵੀ ਆਉਂਦਾ, ਉਹ ਕਹਿੰਦੇ ਅਸੀਂ ਰਾਹੁਲ ਗਾਂਧੀ ਨੂੰ ਵੀ ਮਿਲਾਂਗੇ।
ਜੀ।
ਅਗਲੀ ਗੱਲ ਉਹਨਾਂ ਨੇ ਕਹੀ ਹੈ ਕਿ ਅਸੀਂ ਜਿਹੜੀ ਹੈਗੀ ਹੈ ਬੇਨਤੀ ਕਰਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਉਹ ਸਾਨੂੰ ਟਾਈਮ ਦੇਣ, ਦੇਸ਼ ਦੇ ਪ੍ਰਧਾਨ ਮੰਤਰੀ ਵੀ ਸਾਡੀ ਗੱਲ ਸੁਣਨ ਔਰ ਸਾਡੇ ਇਸ ਮਸਲੇ ਨੂੰ ਫਿਰ ਜਿਹੜਾ ਹੈਗਾ ਪਾਰਲੀਮੈਂਟ ਦੇ ਵਿੱਚ ਰੱਖਿਆ ਜਾਵੇ ਤੇ ਰੱਖ ਕੇ ਇਹਦੇ ਤੇ ਵਿਚਾਰ ਕੀਤੀ ਜਾਵੇ।
ਹੂੰ ਹੂੰ ਜੀ।
ਮੰਗਾਂ ਉਹਨਾਂ ਦੀਆਂ ਕੀ ਹੈ? ਮੰਗਾਂ ਉਹਨਾਂ ਦੀਆਂ ਉਹੀ ਪੁਰਾਣੀਆਂ। ਇੱਕ ਤਾਂ ਉਹ ਕਹਿੰਦੇ ਆ ਕਿ ਜਿਹੜਾ MSP ਹੈ ਇਹ ਦਿੱਤਾ ਜਾਵੇ, ਸਾਰੀਆਂ ਫਸਲਾਂ ਤੇ ਦਿੱਤਾ ਜਾਵੇ ਤੇ ਕਾਨੂੰਨੀ ਹੱਕ ਦਿੱਤਾ ਜਾਵੇ।
ਜੀ।
ਦੂਜੀ ਉਹ ਗੱਲ ਕਹਿੰਦੇ ਆ ਕਿ ਜਿਹੜੇ ਮੁਕੱਦਮੇ ਵਗੈਰਾ ਦਰਜ ਹੋਏ ਆ ਸਾਰੇ ਉਹ ਵਾਪਸ ਲਏ ਜਾਣ।
ਹੂੰ ਹੂੰ
ਤੀਜੀ ਜਿਹੜੀ ਗੱਲ ਉਹ ਕਹਿੰਦੇ ਆ ਕਿ ਜਿਹੜੀ ਹੈ ਕਿਸਾਨ ਪੱਖੀ ਨੀਤੀਆਂ ਬਣਾਈਆਂ ਜਾਣ, ਕਾਰਪੋਰੇਟਰਾਂ ਨੂੰ ਖੇਤੀ ਸੈਕਟਰ ਤੋਂ ਦੂਰ ਰੱਖਿਆ ਜਾਵੇ, ਨਵਾਂ ਬਿਜਲੀ ਐਕਟ ਜਿਹੜਾ ਲਿਆਂਦਾ ਜਾ ਰਿਹਾ ਉਹਨੂੰ ਖਤਮ ਕੀਤਾ ਜਾਵੇ, ਉਹਨੂੰ ਛੱਡਿਆ ਜਾਵੇ, ਕੋਆਪਰੇਟਿਵ ਕਾਨੂੰਨ ਜਿਹੜਾ ਹੈਗਾ ਉਹਦੇ ਵਿੱਚ ਜਿਹੜੀਆਂ ਤਬਦੀਲੀਆਂ ਕੀਤੀਆਂ ਜਾ ਰਹੀਆਂ ਇਹ ਸਾਰੀਆਂ ਰੱਦ ਕੀਤੀਆਂ ਜਾਣ।
ਜੀ। ਜੀ। ਹੂੰ ਹੂੰ
ਸੋ ਅਗਲੇ ਦਿਨਾਂ ਦੇ ਵਿੱਚ ਇਹਨਾਂ ਨੇ ਆਪਣੀ ਐਜੀਟੇਸ਼ਨ ਸ਼ੁਰੂ ਕਰਨੀ ਹੈ। ਫਿਰ ਇਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਵੱਖਰੇ ਤੌਰ ਤੇ ਕਿਹਾ, ਪੰਜਾਬ ਦੇ ਵਿੱਚ ਇਹ ਕਹਿੰਦੇ ਕਿਉਂਕਿ ਪੰਜਾਬ ਦੀ ਸਰਕਾਰ ਇਹ ਕਹਿੰਦੀ ਸੀ ਬਦਲਾਅ ਵਾਲੀ ਸਰਕਾਰ ਹੈ, ਇਹ ਲੋਕਾਂ ਦੀ ਸਰਕਾਰ ਹੈ, ਲੇਕਿਨ ਨਾ ਇਹ ਲੋਕਾਂ ਦੀ ਸਰਕਾਰ ਹੈ, ਨਾ ਇਹ ਜਿਹੜੀ ਹੈਗੀ ਹੈ, ਜਿਹੜੀ ਕੀ ਕਹਿੰਦੇ ਬਦਲਾਅ ਵਾਲੀ ਸਰਕਾਰ ਹੈ, ਇਹ ਤਾਂ ਜੋਕਾਂ ਵਰਗੀ ਬਣ ਗਈ ਹੈ।
ਜੀ। ਹੂੰ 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 ਹੂੰ
ਇਹਨਾਂ ਨੇ ਸਾਡੇ ਨਾਲ ਜਿਹੜਾ ਦੁਰਵਰਤਾਓ ਕੀਤਾ, ਭੈੜਾ ਕੀਤਾ, ਨਾ ਸਾਡੇ ਨਾਲ ਕੀਤਾ, ਲੋਕਾਂ ਨਾਲ ਕੀਤਾ, ਸਾਰੀ ਜਿਹੜੀ ਹੈਗੀ ਹੈ ਜਿਹੜੀ ਵੀ ਪਬਲਿਕ ਹੈ ਉਹਦੇ ਨਾਲ ਕੀਤਾ ਹੈ।
ਜੀ।
ਇਸ ਲਈ ਇਹਨਾਂ ਨੂੰ ਅਸੀਂ ਥੋੜਾ ਜਿਹਾ ਸਖਤੀ ਨਾਲ ਲਵਾਂਗੇ, ਚਾਹੇ ਮੁੱਖ ਮੰਤਰੀ ਹੋਵੇ, ਚਾਹੇ ਮੰਤਰੀ ਹੋਣ, ਚਾਹੇ ਵਿਧਾਇਕ ਹੋਣ, ਅਸੀਂ ਇਹਨਾਂ ਦੇ ਘਿਰਾਓ ਵੀ ਕਰਾਂਗੇ।
ਹੂੰ ਹੂੰ
ਕੁੱਲ ਮਿਲਾ ਕੇ ਮੈਨੂੰ ਇਹ ਲੱਗਦੀ ਹੈ ਚੰਦੀ ਸਾਹਿਬ ਕਿ ਜਿਹੜੇ ਢੰਗ ਦੇ ਨਾਲ ਉਹ ਅੰਦੋਲਨ ਚਲਾਉਣ ਵਾਸਤੇ ਜਾ ਰਹੇ ਆ ਉਹ ਠੀਕ ਹੈ।
ਜੀ।
ਇਹ ਗੱਲ ਵੀ ਨੋਟ ਕੀਤੀ ਹੈ ਕਿ ਕੁਝ ਕਿਸਾਨ ਆਗੂ ਜਿਹੜੇ, ਭਾਵੇਂ ਮੈਂ ਜਿਵੇਂ ਪਹਿਲਾਂ ਕਹਿ ਚੁੱਕਿਆ ਕਿ ਕਈ ਜਥੇਬੰਦੀਆਂ ਇਹੋ ਜਿਹੀਆਂ ਹੈ ਜਿਹੜੀਆਂ ਜਥੇਬੰਦੀਆਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨਾਲ ਜੁੜੇ ਹੋਏ ਆ, ਉਹਨਾਂ ਦੇ ਕਿਸਾਨ ਵਿੰਗ ਬਣੇ ਹੋਏ ਆ, ਉਹਨਾਂ ਦੇ ਕਿਸਾਨ ਲੀਡਰ ਬਣੇ ਹੋਏ ਆ।
ਹੂੰ ਹੂੰ ਜੀ।
ਤੇ ਇੱਥੇ ਇਹਨਾਂ ਨੇ ਇਹ ਵੀ ਨੋਟ ਕੀਤਾ ਹੈ ਕਿ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ, 4-5 ਸਿਰਕੱਢ ਲੀਡਰ ਜਿਹੜੇ ਹੈਗੇ ਜੀ ਉਹ ਪਾਰਲੀਮੈਂਟ ਦੇ ਮੈਂਬਰ ਚੁਣੇ ਗਏ ਹੈ।
ਹੂੰ ਹੂੰ
ਇਹ ਪਹਿਲਾ ਮੌਕਾ ਹੈ ਜਦੋਂ ਪਾਰਲੀਮੈਂਟ ਦੇ ਮੈਂਬਰ ਚੁਣੇ ਗਏ ਔਰ ਉਹ ਵੀ ਪਿਛਲੇ ਕਿਸਾਨ ਅੰਦੋਲਨ ਦਾ ਜਿਹੜਾ ਖੱਟਿਆ ਹੋਇਆ, ਇਹ ਉਹਦਾ ਨਤੀਜਾ ਹੈ।
ਜੀ। ਹੂੰ ਹੂੰ
ਉਹ ਕਹਿੰਦੇ ਉਹਨਾਂ ਨੂੰ ਉਹਨਾਂ ਨੇ ਵਧਾਈ ਵੀ ਦਿੱਤੀ ਹੈ, ਲੋਕਾਂ ਦਾ ਧੰਨਵਾਦ ਵੀ ਕੀਤਾ ਤੇ ਕਿਹਾ ਕਿ ਪਹਿਲੀ ਵਾਰੀ ਸਾਨੂੰ ਆਪਦੇ ਵਕੀਲ ਤਾਂ ਮਿਲੇ ਆ ਨਾ ਜਿਹੜੇ ਸਾਡੇ ਵਿੱਚੋਂ ਗਏ ਹੈ, ਉਹ ਜਾ ਕੇ ਉੱਥੇ ਸਾਡੀ ਗੱਲ ਕਰਨਗੇ।
ਹੂੰ ਹੂੰ
ਸੋ ਅੰਦੋਲਨ ਜਿਹੜਾ ਹੈਗਾ ਜੀ ਇਹਨਾਂ ਦਾ ਹੁਣ ਸ਼ੁਰੂ ਹੋ ਰਿਹਾ ਹੈ ਔਰ ਇਹ ਅੰਦੋਲਨ ਸਿਸਟਮੈਟਿਕਲੀ ਹੈ। ਇਹਦੇ 'ਚ ਗੁਣ ਦੋਸ਼ ਦੇ ਆਧਾਰ ਦੇ ਉੱਤੇ ਜਿਵੇਂ ਪਹਿਲਾਂ ਉਹ ਫੈਸਲੇ ਕਰਦੇ ਰਹੇ ਉਵੇਂ ਕਰਨਗੇ। ਦੇਸ਼ ਭਰ ਦੀਆਂ ਜਥੇਬੰਦੀਆਂ 10 ਜੁਲਾਈ ਨੂੰ ਜਿਹੜੀਆਂ ਇਕੱਠੀਆਂ ਹੋਈਆਂ ਸੀ, ਜਿਹਦੇ ਇੱਥੇ ਵੋਟਾਂ ਪੈਂਦੀਆਂ ਸੀ, ਉਸ ਦਿਨ ਦਿੱਲੀ ਇਕੱਠਿਆਂ ਹੋ ਕੇ ਇਹਨਾਂ ਨੇ ਫੈਸਲਾ ਕੀਤਾ ਹੈ।
ਜੀ।
ਤੇ ਮੈਂ ਸਮਝਦਾ ਕਿ ਹੁਣ ਇਹ ਮੌਕਾ ਹੈ, ਕਿਉਂਕਿ ਅੱਗੇ ਕੁਝ ਰਾਜਾਂ ਦੀਆਂ ਚੋਣਾਂ ਆਉਣਗੀਆਂ, ਉਹ ਰਾਜਾਂ ਦੀਆਂ ਚੋਣਾਂ ਜਿੱਥੋਂ ਜਿੱਥੇ ਆ ਰਹੀਆਂ ਉੱਥੇ ਉੱਥੇ ਵੀ ਭਾਰਤੀ ਜਨਤਾ ਪਾਰਟੀ ਨੂੰ ਵਕਤ ਪਾਉਣਗੇ।
ਜੀ।
ਇਹਨਾਂ ਦਾ ਅੰਦੋਲਨ ਹੈ ਜਿਹੜਾ ਕਿਸਾਨਾਂ ਦਾ, ਸੋ ਇਹਨੂੰ welcome ਕਰਨਾ ਚਾਹੀਦਾ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਕਿਸਾਨ ਜਿਹੜੇ ਹੈਗੇ ਪਹਿਲਾਂ ਦੀ ਤਰ੍ਹਾਂ ਸੂਝ-ਬੂਝ ਨਾਲ ਆਪਣਾ ਅੰਦੋਲਨ ਚਲਾ ਕੇ ਉਹਦੇ ਚੋਂ ਗਾਉਣਗੇ ਘੱਟ ਤੇ ਖੱਟਣਗੇ ਬਹੁਤਾ। ਜੀ
ਆ ਬਿਲਕੁਲ ਜੀ, ਚੱਲਦੇ ਆਪਾਂ ਪਹਿਲੀ ਕਾਲ ਤੇ। ਹਾਂਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਹੈਲੋ ਹੈਲੋ, ਹਾਂਜੀ ਸ਼ੇਰਗਿੱਲ ਸਾਹਿਬ, ਤੁਹਾਡੀ ਆਵਾਜ਼ ਨਹੀਂ ਆ ਰਹੀ ਤੁਹਾਨੂੰ? ਹੈਲੋ। ਮੈਨੂੰ ਲੱਗਦਾ ਢਿੱਲੋਂ ਸਾਹਿਬ ਨਾਲ ਨੂੰ ਨਾ ਆਵਾਜ਼ ਜਾਂ ਉਹਨਾਂ ਦੀ ਕੋਈ ਪ੍ਰੋਬਲਮ ਆ, ਦੁਬਾਰਾ ਕਾਲ ਕਰ ਲਿਓ। ਢਿੱਲੋਂ ਸਾਹਿਬ, ਚੱਲਦੇ ਆਪਾਂ ਅਗਲੀ ਖਬਰ ਤੇ। ਦਿੱਲੀ ਯੂਨੀਵਰਸਿਟੀ ਵਿਖੇ ਮਨੂ ਸਿਮਰਤੀ ਪੜ੍ਹਾਉਣ ਦੇ ਫੈਸਲੇ ਨੂੰ ਟੀਚਰਾਂ ਨੇ ਜਿਹੜਾ ਗੈਰ ਸੰਵਿਧਾਨਕ ਕਰਾਰ ਦਿੱਤਾ। ਤੇ ਮੈਨੂੰ ਲੱਗਦਾ ਸ਼ਾਇਦ ਅਰਵਿੰਦ ਕੇਜਰੀਵਾਲ ਹੋਣੀ ਵੀ ਉਹਨਾਂ ਦੇ ਉਸੇ ਬੰਨੇ ਚੱਲ ਰਹੇ, ਜਿੱਦਾਂ ਆਪਾਂ ਕਹਿੰਦੇ ਹੁੰਦੇ ਤੇ ਮੋਦੀ ਹੋਣਾ ਨਾਲੋਂ ਵੀ ਜ਼ਿਆਦਾ ਖਤਰਨਾਕ ਪਾਰਟੀ ਹੈ। ਪਰ ਆਪਾਂ ਪਹਿਲਾਂ ਕਾਲ ਲੈ ਹੀ ਲਈ ਜੀ, ਆ ਗਈ ਲੱਗਦੀ। ਹਾਂਜੀ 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 ਸ਼ੇਰਗਿੱਲ ਸਾਹਿਬ, ਸਵਾਗਤ ਹੈ ਜੀ, ਤੁਹਾਡੀ ਆਵਾਜ਼ ਨਹੀਂ ਆਈ ਅੱਗੇ।
ਹਾਂਜੀ, ਕਰਦਾ ਮੈਂ। ਅੱਛਾ, ਹੁਣ ਆਉਂਦੀ ਹੈ ਜੀ?
ਜੀ ਜੀ, ਆਉਂਦੀ ਹਾਂਜੀ।
ਹਾਂ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਮੈਂ ਵੀ ਜਿਹੜਾ ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਜਿਹੜਾ ਦਿੱਤਾ ਮੈਂ ਵੀ ਲੰਬਾ ਚੌੜਾ ਜੋ ਉਹਨਾਂ ਨੇ ਦਿੱਤਾ ਪ੍ਰਸਤਾਵ ਮੈਂ ਵੀ ਪੜ੍ਹਿਆ ਹੈ ਤੇ ਵਾਕਿਆ ਹੀ ਚਲੋ ਸੰਜੀਦਗੀ ਨਾਲ ਦਿੱਤਾ।
ਹੂੰ ਹੂੰ
ਤੇ ਜਿਹੜੀ ਗੱਲ ਤੁਸੀਂ ਵਾਕਿਆ ਹੀ ਭਾਜਪਾ ਥੋੜੀ ਜਿਹੀ ਮਤਲਬ ਇਸ ਗੱਲੋਂ ਤਾਂ ਉਹਨਾਂ ਨੂੰ ਹਾਰ ਹੋਈ ਹੈ ਤੇ ਉਹ ਮੰਥਨ ਵੀ ਮੇਰਾ ਖਿਆਲ ਕਰੂਗੀ ਹੁਣ, ਕਿਉਂਕਿ ਗਾਂਹ ਹਰਿਆਣੇ ਤੇ ਪੰਜਾਬ 'ਚ ਜਿਹੜੀਆਂ ਜਿਵੇਂ ਆਪਣੀਆਂ 27 ਵਾਲੀਆਂ ਚੋਣਾਂ ਤੇ ਹਰਿਆਣੇ 'ਚ ਆ ਰਹੀਆਂ, ਇਹਨਾਂ ਦੇ ਤੇਵਰ ਬਦਲਣਗੇ ਥੋੜੇ ਜਿਹੇ ਹੁਣ।
ਜੀ
ਤੇ ਜਿਹੜੀ ਗੱਲ ਵਾਕਿਆ ਹੀ ਢਿੱਲੋਂ ਸਾਹਿਬ ਤੁਸੀਂ ਜ਼ਿਕਰ ਕਰ ਰਹੇ ਸੀ ਨਾ, ਮੈਂ ਹੰਸਰਾਜ ਹੰਸ ਖੜੇ ਤੇ ਮੈਂ ਵੀ ਆਪਣੇ ਪਿੰਡਾਂ ਕੰਨੀਓ ਪਤਾ ਕੀਤਾ ਹੈ, ਬੜੇ ਉਹਨਾਂ ਨੇ ਸ਼ਾਤਰ ਦਿਮਾਗ ਦੇ ਨਾਲ ਮਤਲਬ ਵੀ ਪਿੰਡਾਂ ਪਿੰਡਾਂ 'ਚ ਈਵਨ ਉਹਦਾ ਇੰਨਾ ਵਿਰੋਧ ਹੋਇਆ, ਉਹਨੇ ਫਿਰ ਵੀ ਆਪਦਾ ਜਾਣੀ ਹੌਸਲਾ ਨਹੀਂ ਛੱਡਿਆ। ਜਿਹੜੇ ਐਸਸੀ ਭਾਈਚਾਰਾ ਜਿਹੜਾ ਆਪਾਂ ਕਹਿ ਦਿੰਦੇ ਆ ਗਰੀਬ ਭਾਈਚਾਰਾ, ਉਹਨਾਂ 'ਚੋਂ ਪੜ੍ਹੇ ਲਿਖੇ ਲੋਕ ਆ ਜਿਹੜੇ ਥੋੜੇ ਜਿਹੇ, ਉਹਨਾਂ ਦੇ ਘਰਾਂ 'ਚ ਫੋਨ ਕਰ ਕਰਕੇ ਇਹ ਗੱਲ ਕਹੀ ਗਈ, ਵੇਖੋ ਜੀ ਅਸੀਂ ਤਾਂ ਤੁਹਾਡੇ ਘਰਾਂ 'ਚ ਆਉਣੇ ਆ, ਚਾਹੁੰਦੇ ਆ, ਕਿਸਾਨ ਨਹੀਂ ਸਾਨੂੰ ਆਉਣ ਦਿੰਦੇ।
ਜੀ
ਜਦੋਂ ਅਸੀਂ ਤੁਹਾਡੇ ਘਰਾਂ 'ਚ ਆ ਕੇ ਗੱਲਬਾਤ ਤੁਹਾਡੇ ਨਾਲ ਕਰਨੀ ਚਾਹੁੰਦੇ, ਉਹ ਰੋਕਦੇ ਆ। ਜਦੋਂ ਅਸੀਂ ਉਹਨਾਂ ਦੇ ਘਰਾਂ 'ਚ ਕਿਸਾਨਾਂ ਦੇ ਜਾਂਦੇ ਆ ਤੇ ਰੋਕਦੇ। ਇਹੋ ਜਿਹਾ ਜਾਣੀ ਇਹਨਾਂ ਨੇ ਸਟ੍ਰੈਟਜੀ ਅਪਣਾਈ ਹੋਈ ਹੈ ਤੇ ਜਿਹੜੀ ਕਿ ਇਹ ਮਤਲਬ ਪੰਜਾਬ ਦੇ ਵਿੱਚ ਇਹ ਮੇਰਾ ਖਿਆਲ ਹੈ ਕੋਈ ਇਹੋ ਜਿਹਾ ਮੰਥਨ ਕਰਨਗੇ ਜ਼ਰੂਰ, ਕਿਉਂਕਿ 12 ਵਾਲੀ ਜਿਵੇਂ ਆਪਾਂ ਗੱਲ ਕੀਤੀ ਸੀ, ਇਹ ਜ਼ਰੂਰ ਮਤਲਬ ਕਰਨ। ਦੂਜੀ ਢਿੱਲੋਂ ਸਾਹਿਬ ਇੱਕ ਦਿਓ ਗੱਲ, ਇਨਫੋਰਮੇਸ਼ਨ ਦਿਓ, ਪਤਾ ਨਹੀਂ ਇਹ ਪੱਕੇ ਸਬੂਤ ਹੈ ਜਾਂ ਝੂਠੀ ਜਾਂ ਸੱਚੀ, ਕੀ ਵਾਕਿਆ ਹੀ ਕੰਵਰ ਵਿਜੇ ਪ੍ਰਤਾਪ ਨੇ ਸਟੇਟਮੈਂਟ ਦਿੱਤੀ ਆ ਬਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਰਿਪਲੇਸ ਕਰਨਾ ਚਾਹੀਦਾ ਜੇ ਆਪ ਬਚਾਉਣੀ ਹੈ ਤਾਂ? ਇਹ ਕਿੰਨੀ ਕੁ ਸੱਚਾਈ ਹੈ ਜੀ ਇਹਦੇ ਬਾਰੇ? ਇਹ ਵੈਸੇ ਤਾਂ ਉਹ ਗੱਲਾਂ ਕਰਦੇ ਰਹਿੰਦੇ ਨੇ ਆਪ ਦੇ ਉਲਟ, ਉਹਨਾਂ ਨੇ ਬਹੁਤ ਕੁਝ ਕਿਹਾ, ਐਮਐਲਏ ਦੇ ਬਾਬਤ ਵੀ ਕਿਹਾ, ਕਿ ਆਹ ਗੱਲ ਤੇ ਕਿੰਨੀ ਕੁ ਸੱਚਾਈ ਹੈ ਢਿੱਲੋਂ ਸਾਹਿਬ? ਮੈਂ ਸੁਣਦਾ ਕੁਛ ਆਈ ਆ ਮੀਡੀਆ ਤੇ ਘੁੰਮੀ ਆ ਗੱਲ ਇਹ। ਹਾਂਜੀ ਢਿੱਲੋਂ ਸਾਹਿਬ।
ਜੀ ਜੀ, ਧੰਨਵਾਦ ਜੀ। ਜੀ ਢਿੱਲੋਂ ਸਾਹਿਬ।
ਦੇਖੋ, ਜਿਹੜੀ ਗੱਲ ਸ਼ੇਰਗਿੱਲ ਸਾਹਿਬ ਨੇ ਆਪਣੀ ਗੱਲ ਦੀ ਪੁਸ਼ਟੀ ਕੀਤੀ ਹੈ, ਕਿਉਂਕਿ ਬੈਠੇ ਭਾਵੇਂ ਇਹ ਅਮਰੀਕਾ ਦੇ ਵਿੱਚ ਹੈ, ਲੇਕਿਨ ਇਹ ਜ਼ਮੀਨ ਨਾਲ ਜੁੜੇ ਹੋਏ ਆ, ਆਪਣੇ ਪਿੰਡਾਂ ਨਾਲ, ਆਪਣੇ ਲੋਕਾਂ ਨਾਲ ਜੁੜੇ ਹੋਏ ਹੈ ਔਰ ਬੜੀ ਡੂੰਘਾਈ ਦੇ ਨਾਲ, ਬਹੁਤ ਗੰਭੀਰਤਾ ਦੇ ਨਾਲ ਇਹ ਸਭ ਕੁਝ ਨੋਟ ਕਰਦੇ ਹੈ।
ਹੂੰ ਹੂੰ
ਗੱਲ ਇਹਨਾਂ ਦੀ ਬਿਲਕੁਲ ਠੀਕ ਹੈ ਸ਼ੇਰਗਿੱਲ ਸਾਹਿਬ, ਤੁਹਾਡੀ ਇਹਦੇ ਵਿੱਚ ਤੁਸੀਂ ਪੁਸ਼ਟੀ ਕੀਤੀ ਹੈ ਸਾਡੀ, ਧੰਨਵਾਦ।
ਹੂੰ ਹੂੰ
ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਮੈਂ ਕੋਈ ਵੀਡੀਓ ਆਡੀਓ ਤਾਂ ਨਹੀਂ ਸੁਣੀ, ਲੇਕਿਨ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਬਾਰੇ ਇਹ ਗੱਲ ਚੱਲ ਰਹੀ ਹੈ ਕਿਉਂਕਿ ਉਹਨਾਂ ਨੇ ਕਈ ਗੱਲਾਂ ਕਹੀਆਂ, ਅਤੀਤ ਦੇ ਵਿੱਚ ਵੀ ਉਹਨਾਂ ਨੇ ਇਹ ਗੱਲਾਂ ਕਹੀਆਂ ਕਿ ਜਿਹੜਾ ਕੇਜਰੀਵਾਲ ਫਸਿਆ, ਕੇਜਰੀਵਾਲ ਫਸਿਆ ਨਹੀਂ, ਫਸਾਇਆ ਗਿਆ।
ਜੀ ਹੂੰ
ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਕੇਜਰੀਵਾਲ ਨੂੰ ਅੰਦਰ ਕਰਵਾਉਣ ਦੇ ਵਿੱਚ ਸਾਡੀ ਪਾਰਟੀ ਦਾ ਇੱਕ ਹਿੱਸਾ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲਿਆ ਹੋਇਆ ਹੈ।
ਜੀ
ਇਹਦੇ ਤੇ ਜੇ ਹੁਣ ਆਪਾਂ ਦੇਖੀਏ, ਜਿਸ ਕਿਸਮ ਦੇ ਕੇਜਰੀਵਾਲ ਦੇ ਉੱਤੇ ਸ਼ਿਕੰਜੇ ਕਸੇ ਜਾ ਰਹੇ ਹੈ, ਜਿਵੇਂ ਨਵੀਂ ਚਾਰਜ ਸ਼ੀਟ ਦਾਇਰ ਕੀਤੀ ਗਈ ਹੈ ਜਿਹਦੇ ਵਿੱਚ ਉਹਨੂੰ ਐਜ ਅਕਿਊਜ਼ਡ 37ਵੇਂ ਨੰਬਰ ਤੇ ਰੱਖਿਆ ਹੈ ਔਰ 38ਵੇਂ ਨੰਬਰ ਦੇ ਉੱਤੇ ਰੱਖੀ ਹੈ ਆਮ ਆਦਮੀ ਪਾਰਟੀ, ਔਰ ਸਮਨ ਉਹਨੂੰ ਕਰ ਲਿਆ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਬਾਹਰ ਲੈ ਕੇ ਆਉਣਗੇ ਕਿ ਜਿਹੜਾ ਉਹ ਸ਼ਰਾਬ ਘਪਲੇ ਦੇ ਵਿੱਚ ਪੈਸਾ ਲਿਆ, ਉਹ ਪੈਸਾ ਉੱਥੇ ਇਸਤੇਮਾਲ ਕੀਤਾ ਹੈ।
ਹੂੰ ਹੂੰ ਜੀ ਹੂੰ ਹੂੰ।
ਔਰ ਨਾਲ ਇਹ ਗੱਲ ਵੀ ਆਈ ਹੈ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਹੈਗੇ ਹੈ ਦੋ ਵੱਡੇ ਜਿਹੜੇ ਹੈਗੇ ਆ ਲੀਕਰ।